ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਗੱਲ ਕਰਦੇ ਹਾਂ ਆਪਣੇ ਰੋਜ਼ ਦੇ ਵਰਤੋਂ 'ਚ ਆਉਣ ਵਾਲੀ ਹਲਦੀ ਬਾਰੇ, ਡੇਲੀ ਯੂਜ਼ ਹੋਣ ਵਾਲੀ, ਜਿਸ ਤੋਂ ਬਿਨਾਂ ਕਿ ਸਰ ਹੀ ਨਹੀਂ ਸਕਦਾ। ਅਤੇ ਇਹ ਆਪਾਂ ਜ਼ਿਆਦਾ ਕਰਕੇ ਆਪਾਂ ਬਾਜ਼ਾਰ 'ਚੋਂ ਹੀ ਲੈਂਦੇ ਹਾਂ, ਵੀ ਉਹਦੀ ਸ਼ੁੱਧਤਾ 'ਤੇ ਸੌ ਪਰਸੈਂਟ ਯਕੀਨ ਨਹੀਂ ਹੁੰਦਾ। ਹੋ ਸਕਦਾ ਵਧੀਆ ਵੀ ਹੋਵੇ, ਹੋ ਸਕਦਾ ਮਿਲਾਵਟ ਵੀ ਹੋ ਸਕਦੀ ਹੈ ਕਿਸੇ 'ਚ। ਅਤੇ ਬਾਕੀ ਇਸ ਦੀ ਨਾਲ ਦੀ ਤਾਂ ਰੀਸ ਨਹੀਂ ਜੇ ਆਪਾਂ ਆਪਣੇ ਖਾਣ ਜੋਗੀ ਹਲਦੀ ਬੀਜ ਲਈਏ, ਕਿਉਂਕਿ ਇੱਕ ਪਰਿਵਾਰ ਲਈ ਇੱਕ ਤੋਂ ਮ ਦੋ ਮਰਲੇ ਹਲਦੀ ਵਾਧੂ ਹੋ ਜਾਂਦੀ, ਬਹੁਤ ਹੀ ਜ਼ਿਆਦਾ ਹੋ ਜਾਂਦੀ ਹੈ। ਵੈਸੇ ਆਪਾਂ ਦੋ ਮਰਲੇ ਲਾ ਲਈਏ ਤਾਂ ਆਪਾਂ ਨੂੰ ਘਰ ਦਾ ਸਰ ਕੇ ਵੀ ਬਹੁਤ ਜ਼ਿਆਦਾ ਬਚ ਜਾਂਦੀ ਹਲਦੀ। ਆਪਾਂ ਵੀ ਡੇਢ ਕੁ ਮਰਲਾ ਹਲਦੀ ਲਾਈ ਹੈ ਅਤੇ ਇਹ ਹਲਦੀ ਲਾਈ ਹੈਗੀ ਪੰਦਰਾਂ ਜੂਨ ਨੂੰ, ਅਤੇ ਇਸ ਨੂੰ ਅੱਜ ਪੰਦਰਾਂ ਦਿਨ ਤੋਂ ਉੱਪਰ ਹੋ ਗਿਆ ਲਾਈ ਨੂੰ, ਸੋਲਾਂ ਸਤਾਰਾਂ ਦਿਨ ਹੋ ਗਏ ਲਾ ਲਓ। ਅਤੇ ਇਹਦੇ ਉੱਪਰ ਲਾ ਕੇ ਪਰਾਲੀ ਪਾਉਣੀ ਬਹੁਤ ਜ਼ਰੂਰੀ ਆ। ਮਤਲਬ ਵੀ ਇਹਦਾ ਸਹੀ ਟਾਈਮ ਜਿਹੜਾ ਹਲਦੀ ਦਾ ਲਾਉਣ ਦਾ ਉਹ ਹੈਗਾ ਅਪ੍ਰੈਲ ਤੋਂ ਲਾ ਕੇ ਮਈ ਦੇ ਵਿੱਚ, ਜਿਹੜਾ ਕਿ ਇਹਦਾ ਅਗੇਤਾ ਟਾਈਮ ਆ। ਅਪ੍ਰੈਲ ਦੀ ਪਹਿਲੀ ਤਰੀਕ ਤੋਂ ਲਾ ਕੇ ਮਈ ਦੀ ਪੰਦਰਾਂ ਤਰੀਕ ਤੱਕ ਇਹਦਾ ਅਗੇਤਾ ਟਾਈਮ ਆ। ਇਹ ਡੇਢ ਮਹੀਨਾ ਦਾ ਅਗੇਤਾ ਟਾਈਮ ਹੈ, ਪਰ ਆਪਾਂ ਇਹ ਪਛੇਤੀ ਲਾਈ ਹੈ, ਆਪਣੇ ਤੋਂ ਪਹਿਲਾਂ ਬੀਜ ਉਪਲਬਧ ਨਹੀਂ ਸੀ। ਅਤੇ ਲਗਾਏ ਆਪਾਂ ਹੁਣ ਵੀ ਸਕਦੇ ਹਾਂ, ਜੁਲਾਈ ਚੱਲਦਾ, ਜੁਲਾਈ ਸਾਰਾ ਮਹੀਨਾ ਲਗਾ ਸਕਦੇ ਹਾਂ, ਅਗਸਤ ਵਿੱਚ ਨਹੀਂ ਲੱਗੂਗੀ ਅਤੇ ਜੁਲਾਈ ਮਹੀਨਾ ਲਗਾ ਸਕਦੇ ਹਾਂ। ਥੋੜ੍ਹਾ ਝਾੜ 'ਤੇ ਫਰਕ ਜ਼ਰੂਰ ਪਊਗਾ ਪਛੇਤੀ ਦੇ। ਅਤੇ ਇੱਕ ਇਹਦੇ ਲਾਉਣ ਦੇ ਢੰਗ ਬਹੁਤ ਸੌਖਾ ਢੰਗ ਹੈ ਇਸਦਾ ਲਾਉਣ ਦਾ, ਜਿਹੜਾ ਅੱਜ ਕੱਲ੍ਹ ਲਵਾਈ ਹੋਣੀ ਆ। ਜਿਹੜੀ ਕਿ ਪਹਿਲਾਂ ਲਵਾਈ ਹੋਣੀ ਉਹ ਤਾਂ ਆਪਾਂ ਵੱਟਾਂ 'ਤੇ ਕਰ ਸਕਦੇ ਹਾਂ, ਜਿਹੜੀ ਕਿ ਅੱਜ ਕੱਲ੍ਹ ਲਵਾਈ ਕਰਨੀ ਆਪਾਂ ਮਤਲਬ ਪੱਧਰੇ ਖੇਤ 'ਚ ਲਵਾਈ ਕਰਕੇ, ਯਾਨੀ ਕਿ ਆਪਾਂ ਲਾਈਨਾਂ 'ਚ ਕਰ ਸਕਦੇ, ਕਿਸੇ ਵੀ ਚੀਜ਼ 'ਤੇ ਕਰ ਸਕਦੇ ਹਾਂ। ਕਿਆਰੀ ਬਣਾ ਕੇ ਲ ਲਵਾਈ ਕਰਕੇ ਉੱਪਰ ਆਪਾਂ ਘੱਟੋ ਘੱਟ ਛੇ ਛੇ ਸੱਤ ਸੱਤ ਇੰਚ ਪਰਾਲੀ ਪਾ ਦੇਣੀ। ਨਾ ਨਦੀਨ ਉੱਗੂਗਾ, ਨਾ ਆਪਾਂ ਨੂੰ ਕਿਸੇ ਖਾਦ ਦੀ ਲੋੜ ਪਊਗੀ, ਸਿਰਫ ਆਪਾਂ ਰੂੜੀ ਪਾ ਕੇ ਲਗਾ ਦੇਣੀ। ਅਤੇ ਹੋ ਸਕੇ ਜੇ ਆਪਾਂ ਕਿਸੇ ਕੈਮੀਕਲ ਖਾਦ ਵਰਤਣੀ ਹੈ ਤਾਂ ਇੱਕ ਮਰਲੇ ਦੀ ਦੋ ਤਿੰਨ ਕਿੱਲੋ ਸੁਪਰ ਵਰਤ ਸਕਦੇ ਹਾਂ, ਹੋਰ ਕਿਸੇ ਖਾਦ ਦੀ ਜ਼ਰੂਰਤ ਨਹੀਂ ਹੁੰਦੀ ਇਸ ਨੂੰ। ਅਤੇ ਆਪਾਂ ਵੀ ਇਹਨੂੰ ਲਾਈ ਨੂੰ ਦੇਖ ਲਓ ਪੰਦਰਾਂ ਦਿਨ ਹੋ ਗਏ ਤਾਂ ਵਧੀਆ ਹਲਦੀ ਨਿਕਲੀ ਆਉਂਦੀ ਹੈ, ਅਤੇ ਘੱਟੋ ਘੱਟ ਵੀਹ ਕਿੱਲੋ ਤਾਂ ਇਸ ਏਰੀਏ 'ਚ ਹੋਊਗੀ ਇੰਨੇ ਜਗ੍ਹਾ 'ਚੋਂ, ਆਪਣਾ ਡੇਢ ਕੁ ਮਰਲਾ ਥਾਂ ਦਾ। ਅਤੇ ਇਹ ਚੀਜ਼ ਜ਼ਰੂਰੀ ਲਾਉਣੀ ਚਾਹੀਦੀ, ਘਰ ਦੀ ਮੇਨ ਜ਼ਰੂਰਤਾਂ ਜਿਹੜੀਆਂ ਚੀਜ਼ਾਂ ਉਹ ਆਪਾਂ ਜ਼ਰੂਰ ਲਾਉਣੀਆਂ ਚਾਹੀਦੀਆਂ। ਖਾਸ ਕਰਕੇ ਹਲਦੀ ਜਿਹੜੀ ਹੈ ਇਹ ਤਾਂ ਆਪਣੀ ਰੋਜ਼ ਦੀ ਯੂਜ਼ ਹੋਣ ਵਾਲੀ ਚੀਜ਼ ਹੈ। ਬਾਕੀ ਇਸ ਵਿੱਚ ਮਿਲਾਵਟ ਦਾ ਆਪਾਂ ਨੂੰ ਪਤਾ ਹੀ ਹੈ ਕਿੰਨੀ ਕੁ ਹੁੰਦੀ ਹੈ। ਅਤੇ ਬਾਕੀ ਕੰਪੈਰੀਜ਼ਨ ਤੁਸੀਂ ਕਰਕੇ ਦੇਖ ਸਕਦੇ ਆ, ਬਰਾਬਰ ਆਪਾਂ ਘਰ ਦੀ ਹਲਦੀ ਲਾ ਕੇ ਉਹਨੂੰ ਪੀਹ ਕੇ ਅਤੇ ਆਪਾਂ ਬਾਜ਼ਾਰ 'ਚੋਂ ਹਲਦੀ ਲਿਆ ਕੇ ਉਹਦਾ ਬਰਾਬਰ ਕਰਕੇ ਦੇਖ ਸਕਦੇ ਹਾਂ, ਰਲੂਗਾ ਹੀ ਨਹੀਂ ਕਦੀ ਵੀ। ਅਤੇ ਅੱਜ ਇੰਨੀ ਕੁ ਵੀਡੀਓ 'ਚ ਆਪਾਂ ਹਲਦੀ ਬੀਜਣ ਬਾਰੇ, ਕਿਉਂਕਿ ਹਜੇ ਵੀ ਟਾਈਮ ਚੱਲ ਰਿਹਾ, ਆਪਾਂ ਹਲਦੀ ਬੀਜ ਸਕਦੇ ਹਾਂ। ਵੈਸੇ ਇਹ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਇਸ ਟਾਈਮ ਥੋੜ੍ਹਾ ਝਾੜ 'ਤੇ ਫਰਕ ਪਊਗਾ ਹੁਣ ਜਿੰਨੀ ਆਪਾਂ ਛੇਤੀ ਕਰੀ ਜਾਵਾਂਗੇ। ਅਪ੍ਰੈਲ ਨਾਲ ਦੀ ਨਾਲ ਝਾੜ ਤਾਂ ਰਲ ਦੂਗਾ ਨਹੀਂ, ਵੈਸੇ ਫਿਰ ਵੀ ਹੋ ਜੂਗੀ ਆਪਣੇ ਖਾਣ ਜੋਗੀ ਵਧੀਆ, ਅਤੇ ਜ਼ਰੂਰ ਲਾਉਣੀ ਚਾਹੀਦੀ ਆਪਾਂ ਨੂੰ। ਅਤੇ ਆਪਾਂ ਇਹਦੀ ਅਗਲੀ ਪੱਟਣ ਟਾਈਮ ਵੀ ਇਹਦੀ ਵੀਡੀਓ ਪਾਵਾਂਗੇ ਵੀ ਕਿੰਨਾ ਝਾੜ ਦਿੱਤਾ ਇਸਨੇ ਪੂਰੀ ਤੋਲ ਕੇ। ਅਤੇ ਬਾਕੀ ਇਸ ਨੂੰ ਆਪਾਂ ਪਾਣੀ ਲਗਾਈ ਜਾਣਾ, ਜੇ ਮੀਂਹ ਪੈਂਦੇ ਤਾਂ ਬੈਟਰ ਆ, ਨਹੀਂ ਪਾਣੀ ਇਸ ਨੂੰ ਦਸੀਂ ਕੁ ਦਿਨੀਂ ਪਾਣੀ ਜ਼ਰੂਰ ਲਗਾ ਲੈਣਾ। ਅਤੇ ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।